ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਅਦਾਲਤ ਦੀ ਤਰਫੋਂ ਆਇਆ ਹੈ ਵੱਡਾ ਫੈਸਲਾ। ਹੋਣ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਨੂੰ ਲੰਬੀ ਕੈਦ ਤੇ ਨਾਲ ਹੀ ਨਾਲ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਵਾਈਫ ਹੈ, ਉਹ ਵੀ ਕਸੂਤੀ ਫਸ ਗਈ ਹੈ। ਤੇ ਨਾਲ ਹੀ ਨਾਲ ਇੱਕ ਹੋਰ ਵੱਡੀ ਖਬਰ ਜਿਹੜੀ ਹੈ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਜਿਹੜਾ ਆਪਣਾ ਵਾਅਦਾ ਕੀਤਾ ਸੀ, ਉਹ ਕਰ ਦਿੱਤਾ ਪੂਰਾ। ਆਖਿਰ ਕਿਹੜਾ ਵਾਅਦਾ ਜਿਹੜਾ ਉਹਨਾਂ ਨੇ ਪੂਰਾ ਕੀਤਾ ਹੈ, ਸਾਰੀਆਂ ਖਬਰਾਂ ਦੀ ਡਿਟੇਲ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ ਤੇ ਫਿਰ ਕਰਨੇ ਹਾਂ ਇਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਕਸੂਤੇ ਟੰਗੇ ਗਏ ਨੇ ਔਰ ਦੂਜੇ ਪਾਸੇ ਉਹਨਾਂ ਦੀ ਜਿਹੜੀ ਪਤਨੀ ਹੈ, ਉਹਨੂੰ ਵੀ ਫਸਾ ਦਿੱਤਾ ਹੈ। ਦਰਅਸਲ ਦੇ ਵਿੱਚ ਇੱਕ ਚਾਰਜ ਸ਼ੀਟ ਜਿਹੜੀ ਤੁਸੀਂ ਕੱਲ ਸੁਣੀ ਹੈ ਕਿ ਦਾਖਲ ਹੋ ਗਈ ਹੈ ਕੋਰਟ ਦੇ ਵਿੱਚ, ਚਲਾਨ ਪੇਸ਼ ਕਰ ਦਿੱਤਾ ਹੈ ਵਿਜੀਲੈਂਸ ਨੇ। ਯਾਨੀ ਸੱਠਵੇਂ ਦਿਨ, ਉਨਾਹਠ ਦਿਨ ਹੋ ਚੁੱਕੇ ਸੀ, ਸੱਠਵੇਂ ਦਿਨ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋਣੀ ਸੀ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਇਸ ਗੱਲ ਦਾ ਪੱਕੇ ਤੌਰ ਤੇ ਅੰਦਾਜ਼ਾ ਸੀ ਔਰ ਪਤਾ ਸੀ ਕਿ ਬਿਕਰਮ ਸਿੰਘ ਮਜੀਠੀਆ ਜੇਕਰ ਇੱਕ ਦਿਨ ਵੀ ਲੇਟ ਹੋ ਜਾਂਦਾ ਹੈ ਤਾਂ ਭਾਈ ਉਹਦੀ ਜ਼ਮਾਨਤ ਦੂਜੇ ਦਿਨ ਯਾਨੀ ਅੱਜ ਤੈਅ ਸੀ। ਐਸੇ ਕਰਕੇ ਉਨਾਹਠ ਦਿਨ ਕੱਲ ਹੋ ਗਏ ਸੀ, ਅੱਜ ਉਹਨੂੰ ਸੱਠ ਦਿਨ ਬਣਦੇ ਸੀ। ਪੰਜਾਬ ਦੀ ਸਰਕਾਰ ਤੇ ਵਿਜੀਲੈਂਸ ਦਾ ਜਿਹੜਾ ਬਣਾਇਆ ਹੋਇਆ ਜਾਲ ਸੀ, ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਤਾਂ ਫਸਣਾ ਹੀ ਸੀ, ਬਲਕਿ ਉਹਨਾਂ ਦੀ ਪਤਨੀ ਵੀ ਫਸ ਚੁੱਕੀ ਹੈ। ਪਰ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਖੁਲਾਸਾ ਕਰਨ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ ਕਿ ਬਿਕਰਮ ਸਿੰਘ ਮਜੀਠੀਆ ਕਸੂਤੇ ਕਿਵੇਂ ਟੰਗੇ ਗਏ ਨੇ ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਬਿਕਰਮ ਮਜੀਠੀਆ ਤਾਂ ਭੁੱਲ ਹੀ ਜਾਓ ਕਿ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਣ ਦੇਵਾਂਗੇ, ਇਹ ਗੱਲ ਸੱਚ ਸਾਬਤ ਹੋ ਗਈ ਹੈ। ਤਾਂ ਹੁਣ ਜੀ ਵੀਹ ਸਾਲ ਦਾ ਪ੍ਰਾਵਧਾਨ, ਯਾਨੀ ਵੀਹ ਸਾਲ ਤੱਕ ਦੀ ਸਜ਼ਾ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਬਾਦਲਾਂ ਦੇ ਬਹੁਤ ਚਹੇਤੇ ਔਰ ਵੱਡੇ ਤਸਕਰ ਨਿਕਲੇ, ਪੰਜਾਬ ਦੀਆਂ ਮਾਵਾਂ ਨੂੰ, ਪੰਜਾਬ ਦੀਆਂ ਭੈਣਾਂ ਨੂੰ ਰਵਾਉਣ ਵਾਲੇ ਇਹੀ ਬਿਕਰਮ ਸਿੰਘ ਮਜੀਠੀਆ ਵੀਹ ਸਾਲ ਦੇ ਲਈ ਅੰਦਰ ਜਾਣਗੇ। ਔਰ ਦੂਜੇ ਪਾਸੇ ਪਤਨੀ ਕਿਉਂ ਫਸਾ ਦਿੱਤੀ ਹੈ? ਬਿਕਰਮ ਸਿੰਘ ਮਜੀਠੀਏ ਨੇ ਦਰਅਸਲ ਦੇ ਵਿੱਚ ਆਪਣੀ ਪਤਨੀ ਦਾ ਨਾਮ ਵਰਤਿਆ। ਪੰਜਾਬ ਦੇ ਲੋਕਾਂ ਨੂੰ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਭਾਈ ਜਿਹੜੇ ਇਹ ਵੱਡੇ ਲੋਕ ਨੇ, ਇਹ ਦਰਅਸਲ ਦੇ ਵਿੱਚ ਚੋਰੀ ਚੋਰੀ ਇੱਕ ਦੂਜੇ ਦਾ ਨਾਮ ਵਰਤਦੇ ਸੀਗੇ। ਇਸ ਕਰਕੇ ਬਿਕਰਮ ਸਿੰਘ ਮਜੀਠੀਏ ਦੀ ਪਤਨੀ ਹੈ ਜਿਹੜੀ, ਉਹਨੇ ਆਪਣੇ ਪਤੀ ਦਾ ਨਾਮ ਕਾਗਜ਼ਾਂ ਦੇ ਵਿੱਚ ਆਪਣੇ ਨਾਲ ਦਰਜ ਨਹੀਂ ਕਰਵਾਇਆ ਸੀ ਤਾਂ ਕਿ ਪਤਾ ਨਾ ਲੱਗੇ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਸਾਡੀ ਜਿਹੜੀ ਸੰਪਤੀ ਹੈ ਉਹ ਕਿਹਦੇ ਨਾਮ ਹੈ। ਦਰਅਸਲ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ, ਬਹੁਤ ਸਾਰੇ ਪਲਾਟ ਨੇ, ਕਿੱਥੇ ਕਿੱਥੇ ਨੇ ਉਹ ਤੁਹਾਡੇ ਨਾਲ ਜ਼ਿਕਰ ਕਰਾਂਗੇ। ਔਰ ਪਹਿਲਾਂ ਮੈਂ ਤੁਹਾਨੂੰ ਇਹਦੀ ਖਬਰ ਸੁਣਾਉਂਗਾ ਕਿ ਬਿਕਰਮ ਸਿੰਘ ਮਜੀਠੀਆ ਕਸੂਤੇ ਕਿਵੇਂ ਫਸੇ ਆ, ਪੰਜਾਬ ਦਾ ਮੁੱਖ ਮੰਤਰੀ ਇਹਨਾਂ ਪਰਿਵਾਰਾਂ ਤੇ ਇਹਨਾਂ ਮਜੀਠੀਆ ਤੇ ਐਕਸ਼ਨ ਕਿਵੇਂ ਕਰਦਾ ਹੈ। ਸੁਣੋ।
ਪਰ ਸਭ ਤੋਂ ਵੱਡੀ ਗੱਲ ਹੈ ਕਿ ਸੱਤ ਸੌ ਕਰੋੜ ਦੀ ਜਿਹੜੀ ਆ ਨਿਕਲੀ ਹੈ। ਪੰਜ ਸੌ ਚਾਲੀ ਕਰੋੜ ਕਰਦੇ ਸੀ ਆਮ ਆਦਮੀ ਪਾਰਟੀ ਦੇ ਮੰਤਰੀ ਵੀ ਤੇ ਹੋਰ ਵੀ, ਉਹ ਸੱਤ ਸੌ ਕਰੋੜ ਦਾ ਲੇਖਾ ਜੋਖਾ ਜਿਹੜੀ ਆਪਾਂ ਕਹੀਏ ਕਿ ਆਮਦਨ ਤੋਂ ਵੱਧ ਜਾਇਦਾਦ ਦਾ, ਉਹ ਵਿਜੀਲੈਂਸ ਬਿਊਰੋ ਨੇ ਦਾਅਵਾ ਠੋਕਿਆ ਕਿ ਸੱਤ ਸੌ ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਇਹ ਬਿਕਰਮ ਮਜੀਠੀਆ ਦੇ ਕੋਲ ਉਹ ਹੈ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਰਾਹੀਂ ਬਣਾਈ ਗਈ ਹੈ। ਇਹਦੇ ਵਿੱਚ ਬਹੁਤ ਪ੍ਰਾਪਰਟੀਆਂ ਹੈਗੀਆਂ, ਜਿਹੜੀ ਕੁਝ ਦਿੱਲੀ ਦੀ ਪ੍ਰਾਪਰਟੀ ਇਹਨਾਂ ਨੂੰ ਲੱਭੀ ਹੈ, ਫਾਰਮ ਹਾਊਸ ਹੈਗਾ, ਹੋਰ ਕੁਝ ਹਰਿਆਣੇ 'ਚ ਵੀ ਪ੍ਰਾਪਰਟੀਆਂ ਇਹਨਾਂ ਨੂੰ ਮਿਲੀਆਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਜਿਹੜੀ ਹੈ ਨਾ, ਇੱਕ ਹੋਰ ਚੀਜ਼ ਇਸ ਚਾਰਜ ਸ਼ੀਟ ਵਿੱਚ ਹੈ, ਕਿਉਂਕਿ ਇਹਨੂੰ ਪੜ੍ਹਦਿਆਂ ਵੀ ਅਜੇ ਪੰਜ ਛੇ ਦਿਨ ਲੱਗ ਜਾਣੇ ਆ, ਚਾਲੀ ਹਜ਼ਾਰ ਪੇਜਾਂ ਨੂੰ ਕਿਹੜਾ ਪੜ੍ਹਨਾ ਨਾ ਸੌਖਾ। ਜੋ ਉੱਤੋਂ ਉੱਤੋਂ ਮੈਨੂੰ ਸਮਝ ਆਈ ਹੈ ਜਾਂ ਮੈਂ ਸਮਝਿਆ ਕਿਸੇ ਕੋਲ, ਇਹਦੇ 'ਚ ਗੱਡੀਆਂ ਦਾ ਬਹੁਤ ਜ਼ਿਕਰ ਹੈ ਵੀ ਬਹੁਤ ਜ਼ਿਆਦਾ ਗੱਡੀਆਂ ਜਿਹੜੀਆਂ ਬਿਕਰਮ ਮਜੀਠੀਏ ਦਾ ਪੈਸਾ ਉਹ 'ਚ ਨਿਵੇਸ਼ ਹੈਗਾ ਸੀ ਕਾਰਾਂ ਵਾਲੇ, ਤੇ ਉਹ ਵੀ ਜਿਹੜਾ ਵਾ ਗੱਡੀਆਂ ਦਾ ਵੀ, ਮਹਿੰਗੀ ਗੱਡੀਆਂ, ਲਗਜ਼ਰੀ ਗੱਡੀਆਂ ਦਾ, ਉਹ ਵੀ ਚਾਰਜ ਸ਼ੀਟ ਦੇ ਵਿੱਚ ਦੱਸਿਆ ਗਿਆ ਕਿ ਕਿਹੜੀਆਂ ਕਿਹੜੀਆਂ ਗੱਡੀਆਂ ਇਹਨਾਂ ਨੇ ਕਿਵੇਂ ਕਿਵੇਂ ਕਿਹਦੇ ਕਿਹਦੇ ਨਾਮ ਤੇ ਰੱਖੀਆਂ ਹੋਈਆਂ।
ਤਾਂ ਸੁਣ ਲਿਆ ਪੰਜਾਬ ਵਾਲੇ, ਪੂਰੇ ਪੰਜਾਬ ਦੇ ਅੰਦਰ ਵੱਡੇ ਪੈਮਾਨੇ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੇ ਜਿਹੜੀ ਤਸਕਰੀ ਕਰਵਾਈ ਤੇ ਕੀਤੀ, ਇਸ ਕਰਕੇ ਲਗਜ਼ਰੀ ਗੱਡੀਆਂ ਦਾ ਜ਼ਿਕਰ ਬਹੁਤ ਵੱਡੇ ਪੱਧਰ ਦੇ ਉੱਤੇ ਆ ਗਿਆ। ਕਹਿੰਦੇ ਜੀ ਚਾਲੀ ਹਜ਼ਾਰ ਪੇਜ ਹੈ ਜਿਨ੍ਹਾਂ ਦੀ ਚਾਰਜ ਸ਼ੀਟ ਕੋਰਟ ਦੇ ਅੰਦਰ ਦਾਖਲ ਕੀਤੀ ਹੈ, ਚਾਰ ਟਰੰਕ ਭਰੇ ਹੋਏ ਨੇ ਇਸ ਪੰਨਿਆਂ ਦੇ। ਤਾਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਅੰਦਰ ਜਿਹੜੀ ਤਸਕਰੀ ਕਰਨ ਵਾਲਾ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਚਾਲੀ ਹਜ਼ਾਰ ਪੇਜ ਕਦੋਂ ਤੱਕ ਮਾਨਯੋਗ ਹਾਈ ਕੋਰਟ ਉਹਨਾਂ ਪੰਨਿਆਂ ਨੂੰ ਪੜੂ ਤੇ ਉਸ ਤੋਂ ਬਾਅਦ ਸਜ਼ਾ ਦਾ ਪ੍ਰਾਵਧਾਨ ਆਉਣਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਕਿਸੇ ਵੀ ਹਾਲਤ ਦੇ ਵਿੱਚ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋ ਸਕਦੇ, ਇਹ ਗੱਲ ਤਾਂ ਤੈਅ ਹੈ। ਕਿਉਂਕਿ ਹਾਈ ਕੋਰਟ ਵੱਲੋਂ ਵੀ ਇੱਕ ਬਹੁਤ ਵੱਡੀ ਹਦਾਇਤ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਖੜੀ ਹੈ, ਵਿਜੀਲੈਂਸ ਬਿਊਰੋ ਹੈ, ਪੰਜਾਬ ਦੇ ਲੋਕ ਨੇ ਜਿਹੜੇ ਕਹਿ ਰਹੇ ਆ ਜੀ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਜੀ ਪੰਜਾਬ ਦੀ ਜੇਲ੍ਹ ਦੇ ਵਿੱਚ ਵੀ ਨਾ ਰੱਖੋ, ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰ ਦਿਓ, ਕੋਈ ਕਹਿੰਦਾ ਕਾਲੇ ਪਾਣੀ ਭੇਜ ਦਿਓ। ਪਰ ਹੁਣ ਪੰਜਾਬ ਦੇ ਲੋਕਾਂ ਦੀ ਜਿਹੜੀ ਥਿਉਰੀ ਹੈ ਉਹਨੂੰ ਦੇਖਦੇ ਹੋਇਆ ਮਾਨਯੋਗ ਹਾਈ ਕੋਰਟ ਨੇ ਇੱਕ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਦੇ ਵਿੱਚ ਘੱਲ ਦਿੱਤਾ ਹੈ। ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਵੀਹ ਸਾਲ ਦੀ ਸਜ਼ਾ ਕਿਉਂ ਹੋ ਸਕਦੀ ਹੈ? ਕਿਉਂਕਿ ਬਹੁਤ ਸਾਰੇ ਲੋਕ ਮਾਰੇ ਨੇ, ਚਿੱਟੇ ਦੀ ਤਸਕਰੀ ਕੀਤੀ ਹੈ, ਬਹੁਤ ਸਾਰਾ ਪੈਸਾ ਇਹਨਾਂ ਨੇ ਜਿਹੜਾ ਕਿ ਦੋ ਨੰਬਰ ਦੇ ਵਿੱਚ ਬਣਾਇਆ। ਤਾਂ ਉਸ ਤੋਂ ਬਾਅਦ ਅਦਾਲਤਾਂ ਨੂੰ, ਵਿਜੀਲੈਂਸ ਬਿਊਰੋ ਨੂੰ, ਪੰਜਾਬ ਦੀ ਸਰਕਾਰ ਨੂੰ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਸ਼ਰੇਆਮ ਕੋਸ਼ਿਸ਼ ਕੀਤੀ ਹੈ। ਯਾਨੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਨਾਂ ਨੇ ਆਪਣੀ ਛਵੀ ਕੀ ਬਣਾਈ? ਕਹਿੰਦੇ ਜੀ ਨਾ ਤਾਂ ਸਾਡੇ ਕੋਲ ਕੋਈ ਬੇਨਾਮੀ ਸੰਪਤੀ ਹੈ, ਤੁਹਾਡੇ ਸਾਹਮਣੇ ਸੁਣਾਇਆ ਕਿ ਭਾਈ ਸੱਤ ਸੌ ਕਰੋੜ ਦੀ ਜਿਹੜੀ ਕਿ ਸੰਪਤੀ ਹੈ, ਬਲਕਿ ਜ਼ਿਆਦਾ ਵੀ ਹੋ ਸਕਦੀ ਹੈ, ਪਰ ਉਹਦਾ ਪੰਜ ਸੌ ਕਰੋੜ ਦਾ ਜ਼ਿਕਰ ਹੋ ਰਿਹਾ ਸੀ, ਪੰਜ ਸੌ ਚਾਲੀ ਕਰੋੜ। ਪਰ ਦਰਅਸਲ ਦੇ ਵਿੱਚ ਜਿਹੜੇ ਇਹ ਲੋਕ ਨੇ, ਇਹ ਬਾਦਲਾਂ ਦੇ ਲੋਕ ਨੇ। ਬਾਦਲ ਖੁਦ ਇੱਕ ਐਸੇ ਤਸਕਰ, ਇੱਕ ਐਸੇ ਲੁਟੇਰੇ, ਪੰਜਾਬ ਨੂੰ ਲੁੱਟਣ ਵਾਲੇ ਪੱਚੀ ਸਾਲ ਤੋਂ, ਭਲਾ ਉਹਨਾਂ ਦੀ ਪ੍ਰਾਪਰਟੀ ਨਹੀਂ ਹੈਗੀ ਥੋੜੀ ਘਣੀ, ਤੇ ਫਿਰ ਇਹਨਾਂ ਮਜੀਠੀਆਂ ਦੀ ਕਿਵੇਂ ਹੋ ਸਕਦੀ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਸਾਲਾ ਗਿਫਟ ਦੇ ਵਿੱਚ ਵੀ ਤਾਂ ਕੁਝ ਦੇ ਸਕਦੇ ਨੇ ਉਹ ਇਹਨੂੰ। ਪਰ ਇਹਨਾਂ ਦੇ ਰਾਜ ਦੇ ਵਿੱਚ ਜਦੋਂ ਇਹ ਮੰਤਰੀ ਰਹੇ ਤਾਂ ਭਾਈ ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਐਸੀ ਲੁੱਟ ਮਚਾਈ ਕਿ ਪੂਰਾ ਪੰਜਾਬ, ਪੂਰੇ ਪੰਜਾਬ ਦੇ ਲੋਕ ਹੈਰਾਨ ਰਹਿ ਗਏ ਕਿ ਇਹ ਬਿਕਰਮ ਸਿੰਘ ਮਜੀਠੀਆ ਇੱਕ ਐਮਐਲਏ ਮੰਤਰੀ, ਫੇਰ ਉਹ ਐਡੀ ਬੇਨਾਮੀ ਸੰਪਤੀ ਥੋੜੇ ਜਿਹੇ ਸਾਲਾਂ ਦੇ ਵਿੱਚ ਦੇਖੋ ਬਣਾ ਗਏ ਨੇ। ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਬਾਦਲਾਂ, ਇਹਨਾਂ ਮਜੀਠੀਆਂ ਨੂੰ ਚੰਗੀ ਤਰ੍ਹਾਂ ਜਾਣ ਗਏ ਨੇ। ਤੇ ਹੁਣ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਹੈ ਜਿਹੜੀ, ਉਹਨੂੰ ਵਿਜੀਲੈਂਸ ਬਿਊਰੋ ਨੇ ਇੱਕ ਨੋਟਿਸ ਕੱਢਿਆ ਸੀ, ਤੁਹਾਡੇ ਯਾਦ ਵੀ ਹੋਣਾ। ਤਾਂ ਹੁਣ ਉਹਨੂੰ ਕਹਿੰਦੇ ਜੇ ਇਹਦੀ ਗ੍ਰਿਫਤਾਰੀ ਹੋ ਸਕਦੀ, ਇਹਨੂੰ ਜੇਲ੍ਹ ਦੇ ਵਿੱਚ ਧੱਕ ਸਕਦੇ ਨੇ ਤੇ ਧੱਕਣਾ ਵੀ ਚਾਹੀਦਾ। ਬਾਰ-ਬਾਰ ਉਸੇ ਜਨਾਨੀ ਦੁਆਰਾ ਝੂਠ ਬੋਲਿਆ ਗਿਆ। ਬਿਕਰਮ ਸਿੰਘ ਮਜੀਠੀਆ ਨੂੰ ਸੱਚਾ ਸੁੱਚਾ ਸਾਬਤ ਕਰਨ ਦੀ ਗੱਲ ਕਹੀ ਗਈ ਉਹਦੀ ਪਤਨੀ ਦੁਆਰਾ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀਆਂ ਦਿੱਤੀਆਂ ਗਈਆਂ। ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਜਿਹੜਾ ਮੌਜੂਦਾ ਮੁੱਖ ਮੰਤਰੀ ਤਿੰਨ ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਸ ਬੰਦੇ ਨੂੰ ਇੱਕ ਆਮ ਜਿਹੇ ਲੋਕ ਪਹਿਲਾਂ ਹੋਣਗੇ ਜਦੋਂ ਸਰਕਾਰ ਹੋਣੀ, ਪਰ ਜਦੋਂ ਉਹ ਸੱਤਾ ਦੇ ਵਿੱਚ ਨਹੀਂ ਹੈ, ਇੱਕ ਆਮ ਬੰਦੇ ਦੀ ਤਰ੍ਹਾਂ ਹੀ ਹੁੰਦੇ ਆ। ਤਾਂ ਭਾਈ ਉਹਨਾਂ ਨੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਧਮਕੀਆਂ ਦੇ ਦਿੱਤੀਆਂ, ਜਿਹੜੀਆਂ ਮੁੱਖ ਮੰਤਰੀ ਨੂੰ ਵੀ ਚਿੜਿਆ ਗਈਆਂ ਨੇ। ਤੇ ਹੁਣ ਮੁੱਖ ਮੰਤਰੀ ਪੰਜਾਬ ਯਾਨੀ ਸੀਐਮ ਭਗਵੰਤ ਮਾਨ ਇਹਨਾਂ ਦੀ ਐਸੀ ਛੰਡ ਕੱਢ ਰਿਹਾ, ਪੂਰਾ ਪੰਜਾਬ ਹੀ ਨਹੀਂ ਬਲਕਿ ਮੁਲਕਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਦਾ ਡੰਕਾ ਵੱਜ ਚੁੱਕਿਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਹੈ ਕਿ ਬਿਕਰਮ ਸਿੰਘ ਮਜੀਠੀਆ ਤੇ ਉਹਦੀ ਵਾਈਫ ਹੁਣ ਕਸੂਤੇ ਫਸ ਗਏ, ਬੁਰੀ ਤਰ੍ਹਾਂ ਫਸ ਗਏ ਆ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਹੁਣ ਫੈਸਲਾ ਆਉਣ ਜਾ ਰਿਹਾ ਜਲਦ। ਤੇ ਸੁਣਿਆ ਹੈ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਵੀਹ ਸਾਲ ਦੀ ਸਜ਼ਾ ਹੋਣੀ ਹੈ, ਯਾਨੀ ਕਿ ਲੰਮੇ ਅਰਸੇ ਵਾਸਤੇ ਉਹ ਜੇਲ੍ਹ ਜਾਏਗਾ। ਨਾਲ ਹੀ ਨਾਲ ਬਿਕਰਮ ਸਿੰਘ ਜਿਹੜੀ ਮਜੀਠੀਆ ਦੀ ਵਾਈਫ ਹੈ, ਉਹ ਵੀ ਬੁਰੀ ਫਸ ਚੁੱਕੀ ਹੈ, ਕਿਉਂਕਿ ਉਹਨਾਂ ਦੇ ਨਾਂ ਜਿੰਨੀ ਵੀ ਸੰਪਤੀ ਸੀ ਉਹ ਸਾਰੀ ਹੁਣ ਉਹਦਾ ਸਾਹਮਣਾ ਆ ਰਿਹਾ, ਸਾਹਮਣੇ ਹਰ ਚੀਜ਼ ਸਾਹਮਣੇ ਆ ਰਹੀ ਹੈ। ਵਿਜੀਲੈਂਸ ਟੀਮਾਂ ਹਰ ਚੀਜ਼ ਸਬੂਤ ਦੇ ਨਾਲ ਸਾਹਮਣੇ ਲੈ ਕੇ ਆ ਰਹੀਆਂ। ਤੇ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਵਾਈਫ ਹੈ ਹੁਣ ਉਹ ਵੀ ਇਹ ਜਿਹੜੀ ਹੈ ਉਹ ਫਸਦੀ ਜਾਣ ਦੇ ਕਸੂਤੇ, ਕਿਉਂਕਿ ਉਹ ਜਿੰਨੀ ਵੀ ਸੰਪਤੀ ਆਖਿਰ ਕਿੱਦਾਂ ਬਣਾਈ ਹੈ। ਉਹ ਜਿਹੜੇ ਸ- ਹੁਣ ਅੱਗੇ ਪੰਜ ਸੌ ਕਰੋੜ ਦਾ ਮਾਮਲਾ ਸੀ, ਹੁਣ ਉਹ ਸੱਤ ਸੌ ਕਰੋੜ ਦਾ ਮਾਮਲਾ ਬਣਦਾ ਜਾ ਰਿਹਾ, ਯਾਨੀ ਕਿ ਰਿਕਵਰੀ ਜਦੋਂ ਹੁੰਦੀ ਜਾ ਰਹੀ ਹੈ, ਵਿਜੀਲੈਂਸ ਟੀਮਾਂ ਜਿਉਂ-ਜਿਉਂ ਆਪਣਾ ਕੰਮ ਕਰਦੀਆਂ ਜਾ ਰਹੀਆਂ, ਕਰਪਸ਼ਨ ਵੱਧਦੀ ਜਾ ਰਹੀ ਹੈ, ਜ਼ਿਆਦਾ ਤੋਂ ਜ਼ਿਆਦਾ ਪੈਸੇ ਸਾਹਮਣੇ ਆਈ ਜਾ ਰਹੇ ਹੈ, ਸੰਪਤੀ ਵਧੀ ਜਾ ਰਹੀ ਹੈ, ਜਿਹੜੀਆਂ ਜ਼ਮੀਨਾਂ ਉਹ ਵੀ ਵਧੀ ਜਾ ਰਹੀਆਂ ਵੈ। ਤੇ ਇਸ ਕਰਕੇ ਹੁਣ ਕਿਹਾ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਨਾਲ ਉਹਦੀ ਵਾਈਫ ਵੀ ਬੁਰੇ ਫਸਣਗੇ। ਦੂਜਾ, ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਨਸ਼ੇ ਨੂੰ ਆਮ ਕੀਤਾ, ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ, ਕਈ ਮਾਵਾਂ ਦੇ ਪੁੱਤ ਮਾਰੇ, ਕਈ ਭੈਣਾਂ ਦੇ ਭਰਾ ਮਾਰੇ, ਉਹਨਾਂ ਉੱਤੇ ਹੁਣ ਉਹ ਕ- ਕਤਲ ਦਾ ਦੋਸ਼ ਵੀ ਲੱਗੇਗਾ। ਸਾਰੇ ਜਿਹੜੇ ਉਹਨਾਂ ਨੇ ਪੁੱਠੇ ਕੰਮ ਕੀਤੇ, ਉਹਨਾਂ ਦੀ ਹੁਣ ਸਜ਼ਾ ਉਹਨਾਂ ਨੂੰ ਮਿਲਣ ਜਾ ਰਹੀ ਹੈ ਤੇ ਸੁਣਿਆ ਕਿ ਵੀਹ ਸਾਲ ਵਾਸਤੇ ਉਹ ਅੰਦਰ ਜਾ ਰਹੇ ਹੈ। ਦੂਸਰਾ, ਜਿਹੜੇ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਹੈ, ਜਿਹੜਾ ਕਿ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਬਾਦਲ ਪਰਿਵਾਰ ਨੂੰ ਨਹੀਂ ਛੱਡਣਾ, ਬਾਦਲ ਪਰਿਵਾਰ ਨੇ ਜਿਹੜੇ ਵੀ ਕੰਮ ਕੀਤੇ ਆ ਉਹਨਾਂ ਨੂੰ ਉਹਨਾਂ ਦੀ ਸਜ਼ਾ ਭੁਗਤਣੀ ਪੈਣੀ ਹੈ, ਚਾਹੇ ਉਹ ਮੈਨੂੰ ਜਿੰਨੀ ਮਰਜ਼ੀ ਧਮਕੀਆਂ ਲਾ ਲੈਣ, ਮੈਂ ਪਿੱਛੇ ਨਹੀਂ ਹਟਣਾ, ਮੈਂ ਹੁਣ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਉਹ ਕਰਨਾ ਮੈਂ। ਯਾਨੀ ਕਿ ਉਹਨਾਂ ਨੇ ਇੱਕ ਵੱਡੇ ਜਿਹੜੇ ਮਗਰਮੱਛ ਹੈ ਉਹਨਾਂ ਉੱਤੇ ਹੱਥ ਪਾ ਕੇ ਦਿਖਾਇਆ ਤੇ ਇਸ ਚੀਜ਼ ਨੂੰ ਸਾਬਤ ਕੀਤਾ ਕਿ ਮੈਂ ਜੋ ਵਾਅਦਾ ਕੀਤਾ ਸੀ ਆਪਣੀ ਪੰਜਾਬ ਦੀ ਆਵਾਮ ਨਾਲ ਉਹ ਮੈਂ ਪੂਰਾ ਕੀਤਾ, ਮੈਂ ਪੰਜਾਬ ਦੀ ਆਵਾਮ ਦੇ ਦੁੱਖ ਸੁੱਖ ਦੇ ਨਾਲ ਖੜਾ ਮੈਂ ਤੇ ਜੋ ਵੀ ਹੋ ਸਕਦਾ ਮੈਂ ਕਰਾਂਗਾ, ਚਾਹੇ ਮੈਨੂੰ ਕੋਈ ਜਿੰਨੀਆਂ ਮਰਜ਼ੀ ਧਮਕੀਆਂ ਲਾਵੇ, ਮੈਂ ਪਿੱਛੇ ਨਹੀਂ ਹਟਣਾ। ਮੁੱਖ ਮੰਤਰੀ ਪੰਜਾਬ ਸਾਹਿਬ ਨੇ ਪੰਜਾਬ ਦੇ ਲੋਕਾਂ ਦਾ ਦਿਲ ਜਿੱਤ ਲਿਆ ਵਾ ਤੇ ਪੰਜਾਬ ਦੇ ਲੋਕਾਂ ਦੀ ਵੀ ਹੁਣ ਇਹੀ ਮੰਗ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੰਬੀ ਕੈਦ ਹੋਵੇ, ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਸੁੱਟਿਆ ਜਾਏ ਜਾਂ ਫਿਰ ਕਾਲਿਆਂ ਪਾਣੀਆਂ 'ਚ ਸੁੱਟਿਆ ਜਾਏ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।